ਨੇ ਉਰਦੂ ਨੂੰ ਲੈ ਕੇ ਵੀ ਜਿਹੜਾ ਮਸਲਾ ਹੈਗਾ ਕਿਤੇ ਨਾ ਕਿਤੇ ਸੁਪਰੀਮ ਕੋਰਟ ਪੁੱਜਿਆ ਹੈ ਔਰ ਉੱਥੇ ਇਹ ਗੱਲ ਕਹੀ ਗਈ ਕਿ ਉਰਦੂ ਇੱਕ ਵਿਦੇਸ਼ੀ ਭਾਸ਼ਾ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਮਸਲਾ ਕੀ ਹੈ ਤੇ ਕੀ ਕੁਝ ਸੁਪਰੀਮ ਕੋਰਟ ਨੇ ਇੱਥੇ ਟਿੱਪਣੀਆਂ ਕੀਤੀਆਂ?
ਹੁਣ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ, ਜਿਹਦੇ ਵਿੱਚ ਜਸਟਿਸ ਸੁਧਾਂਸ਼ੂ ਧੂਲੀਆ ਤੇ ਕੇ ਵਿਨੋਦ ਚੰਦਰਨ ਤੇ ਨਾਲ ਇੱਕ ਹੋਰ ਜੱਜ ਨੇ, ਉਹਨਾਂ ਨੇ ਫੈਸਲਾ ਦਿੱਤਾ ਹੈਗਾ ਵੀ ਉਰਦੂ ਹੈਗੀ ਆ ਜਿਹੜੀ ਉਹ ਵਿਦੇਸ਼ੀ ਭਾਸ਼ਾ ਨਹੀਂ ਹੈ, ਉਹ ਐਜ਼ it is Indian ਭਾਸ਼ਾ, ਜਿਵੇਂ ਹਿੰਦੀ, ਪੰਜਾਬੀ, ਮਰਾਠੀ ਜਾਂ ਹੋਰ ਭਾਸ਼ਾਵਾਂ ਨੇ, ਹਨਾ।
ਹੂੰ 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 ਹੂੰ
ਔਰ ਉਹ ਕਹਿੰਦੇ ਵੀ ਸਾਡੀ ਇਸ ਧਰਤੀ ਤੇ ਪੈਦਾ ਹੋਈ ਹੋਈ ਇਹ ਭਾਸ਼ਾ ਹੈਗੀ ਆ, ਇਹਨੂੰ ਵਿਦੇਸ਼ੀ ਨਹੀਂ ਕਿਹਾ ਜਾਣਾ ਚਾਹੀਦਾ।
ਹੂੰ
ਔਰ ਉਹਨਾਂ ਨੇ ਖਾਸ ਕਰਕੇ ਕਿਹਾ, ਕਹਿੰਦਾ ਵੀ ਜਿਹੜੀਆਂ ਅਦਾਲਤਾਂ ਵਿੱਚ ਜਿਹੜੀ ਭਾਸ਼ਾ ਚੱਲਦੀ ਆ, ਅਦਾਲਤਾਂ ਵਿੱਚ ਜਿਹੜੀ ਭਾਸ਼ਾ ਚੱਲਦੀ ਆ, ਉਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਉਰਦੂ ਦੇ ਸ਼ਬਦਾਂ ਦੀ ਹਲੇ ਵੀ ਵਰਤੋਂ ਹੋ ਰਹੀ ਆ।
ਹੂੰ ਜੀ।
ਜਿੱਦਾਂ ਉਹ ਕਹਿੰਦੇ ਵੀ ਹੈਗੇ ਹਲਫਨਾਮਾ, ਹਲਫਨਾਮਾ ਉਰਦੂ ਦਾ ਸ਼ਬਦ ਆ, ਅੱਜ ਤੱਕ ਇੱਕੀਵੀਂ ਸਦੀ ਵਿੱਚ ਚੱਲ ਰਿਹਾ ਹੈਗਾ।
ਹੂੰ ਚੱਲਦਾ ਪਿਆ ਉਸੇ ਤਰੀਕੇ ਨਾਲ ਜੀ। ਹੂੰ ਹੂੰ
ਜਿਹੜੀ ਪੇਸ਼ੀ ਆ ਵੀ ਵੀ ਮੁਲਜ਼ਮਾਂ ਦੀ ਪੇਸ਼ੀ ਹੋਣੀ ਆ, ਇਹ ਵੀ ਜਿਹੜਾ ਉਰਦੂ ਦਾ ਸ਼ਬਦ ਹੈਗਾ।
ਹੂੰ
ਵਕਾਲਤਨਾਮਾ, ਜਦੋਂ ਕਿਸੇ ਵਿਅਕਤੀ ਨੂੰ ਪੁਲਿਸ ਫੜ ਲੈਂਦੀ ਆ, ਉਹ ਆਪਣਾ ਵਕੀਲ ਕਰਦਾ ਹੈਗਾ, ਸੋ ਵਕੀਲ ਨਾਲ ਉਹ ਵਕਾਲਤਨਾਮਾ ਭਰਦਾ।
ਹੂੰ ਹੂੰ
ਜਿਹੜੇ ਵਕੀਲ ਨਾਲ ਐਜ਼ ਏ ਵੀ ਮੈਂ ਇਹਨੂੰ ਆਪਣਾ ਵਕੀਲ ਨਿਯੁਕਤ ਕਰਦਾ, ਉਸ ਪੇਪਰ ਨੂੰ ਵਕਾਲਤਨਾਮਾ ਕਿਹਾ ਜਾਂਦਾ, ਇਹ ਵੀ ਉਰਦੂ ਦਾ ਸ਼ਬਦ ਹੈ।
ਜੀ ਜੀ। ਹੂੰ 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 ਹੂੰ
ਉਹ ਕਹਿੰਦੇ ਵਕੀਲ ਸ਼ਬਦ ਵੀ ਉਰਦੂ ਦਾ ਹੈਗਾ।
ਉਰਦੂ ਦਾ। ਹੂੰ
ਤਮੀਲ ਸ਼ਬਦ ਕਰਨਾ ਵੀ ਵੀ ਸੰਮਣ ਤਮੀਲ ਕੀਤੇ ਜਾਣ, ਜਿਹੜੇ ਸੰਮਣ ਨੇ ਉਹ ਵੀ ਜਿਹੜੇ ਉਰਦੂ ਦਾ ਸ਼ਬਦ ਆ, ਤਮੀਲ ਵੀ ਉਰਦੂ ਦਾ ਸ਼ਬਦ ਆ, ਅਮੀਲ ਵੀ ਉਰਦੂ ਦਾ ਸ਼ਬਦ ਹੈਗੀ ਆ।
ਹੂੰ
ਤਮੀਲ ਤੇ ਅਮੀਲ ਜਿਹੜੇ ਹੈਗੇ ਆ ਦੋ ਨੇ।
ਹੂੰ ਹੂੰ
ਉਹ ਕਹਿੰਦੇ ਵੀ ਇੰਨੇ ਸ਼ਬਦ ਅਦਾਲਤੀ ਭਾਸ਼ਾ ਵਿੱਚ ਅੱਜ ਵੀ ਚੱਲੇ ਹੋਏ ਨੇ ਜਿਹੜੇ ਉਰਦੂ ਦੇ ਨੇ।
ਜੀ। ਤੇ ਜਿਹੜੇ ਪਾਕਿਸਤਾਨ ਵਾਲੀ ਸਾਈਡ ਦਾ ਜਿਹੜਾ ਪੰਜਾਬ ਹੈ, ਕਿਤੇ ਨਾ ਕਿਤੇ ਉੱਥੇ ਵੀ ਪੰਜਾਬੀ ਨੂੰ ਦੱਬਣ ਦੇ ਲਈ, ਪਿੱਛੇ ਕਰਨ ਦੇ ਲਈ ਜਿਹੜਾ ਉਰਦੂ ਦਾ ਗਲਬਾ ਚੜਾਇਆ ਜਾ ਰਿਹਾ ਹੈ, ਇਹਨੂੰ ਕਿਸ ਐਂਗਲ ਤੋਂ ਫਿਰ ਤੁਸੀਂ ਦੇਖਦੇ
ਨਹੀਂ, ਉਹ ਉਹ ਇਸੇ ਐਂਗਲ ਤੋਂ ਹੀ ਹੈ ਨਾ ਵੀ ਪਾਕਿਸਤਾਨ ਵਾਲੇ ਪੰਜਾਬ ਵਿੱਚ ਵੀ ਜਾਂ ਪੂਰੇ ਪਾਕਿਸਤਾਨ 'ਚ ਵੀ ਫੈਡਰਲ ਢਾਂਚੇ ਦੀ ਕਾਇਮੀ ਨਹੀਂ ਹੋ ਰਹੀ।
ਹੋ? ਹੂੰ
ਉਸ ਐਡੀਟਰ ਨੇ ਕਿਹਾ, ਕਹਿੰਦਾ ਅਸੀਂ ਇੱਥੇ ਅਖਬਾਰ ਵੇਚਣ ਨਹੀਂ ਆਏ, ਹਨਾ, ਅਸੀਂ ਤਾਂ ਇੱਥੇ ਆਪਣੇ ਹਿੰਦੂ ਭਾਈਚਾਰੇ ਤੇ ਜਿਹੜੇ ਪ੍ਰਵਾਸੀ ਪੰਜਾਬ ਉਹ ਆ ਰਹੇ ਆ ਜਿਹੜੇ ਯੂਪੀ ਬਿਹਾਰ ਤੋਂ, ਉਹਨਾਂ ਦੀ ਰਾਖੀ ਲਈ ਆਏ ਆ।
ਹੂੰ ਪ੍ਰਵਾਸੀ ਜੀ ਜੀ। ਹੂੰ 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 ਜੀ ਜੀ।
ਇਹ ਇਹ ਸੀ ਪ੍ਰੋਜੈਕਟ। ਇਹ ਪ੍ਰੋਜੈਕਟ ਕਹਿੰਦੇ ਵੀ ਅਸੀਂ ਕੋਈ ਅਖਬਾਰਾਂ ਸਾਡੀਆਂ ਹਿੰਦੁਸਤਾਨ 'ਚ ਬਹੁਤ ਵਿਕਦੀਆਂ, ਪੰਜਾਬ 'ਚ ਅਸੀਂ ਇਸ ਲਈ ਆਏ ਆ ਵੀ ਅਸੀਂ ਉਸ ਇਸ ਭਾਸ਼ਾ ਨਾਲ ਜੁੜੇ ਹੋਏ ਲੋਕਾਂ ਦੀ ਰਾਖੀ ਕਰਨੀ ਆ।
ਹੂੰ
ਤੇ ਦੂਜਾ ਹੈਗਾ ਵੀ ਜਿਹੜੀ ਜਿਹੜੀ ਸ਼ਹਿਰੀ ਸਿੱਖ ਵਸੋਂ ਆ, ਉਹਦੇ ਵਿੱਚ ਹਿੰਦੀ ਦਾ ਪ੍ਰਭਾਵ ਪਾ ਕੇ, ਸੋ ਇਹ ਆਪਣੀ ਭਾਸ਼ਾ ਪ੍ਰਤੀ ਹੀਣ ਭਾਵਨਾ ਪੈਦਾ ਕਰਨ ਦਾ ਇੱਕ ਪ੍ਰੋਜੈਕਟ ਹੁੰਦਾ।
ਹੂੰ ਹੂੰ ਜੀ ਬਿਲਕੁਲ ਜੀ। ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਹਿਬਲ ਕਲਾਂ ਗੋਲੀਕਾਂਡ ਦੇ ਕੇਸ ਦੀ, ਜਿਹੜਾ ਕਿ ਆਪਾਂ ਕਹਿ ਲਈਏ ਕਿ ਸਰਕਾਰ ਨੇ ਪਟੀਸ਼ਨ ਜਿਹੜੀ ਪਾਈ ਸੀ ਉਹ ਰੱਦ ਕੀਤੀ ਜਾ ਚੁੱਕੀ ਹੈ ਔਰ ਕੇਸ ਜਿਹੜੇ ਨੇ ਚੰਡੀਗੜ੍ਹ ਦੇ ਵਿੱਚ ਹੀ ਚੱਲਣਗੇ। ਸਰਦਾਰ ਅਵਤਾਰ ਸਿੰਘ ਜੀ, ਤੁਹਾਨੂੰ ਯਾਦ ਹੋਵੇਗਾ ਕਿ ਮੁੱਖ ਮੰਤਰੀ ਦੇ ਘਰ ਦੇ ਬਾਹਰ ਵਾਲਾ ਜਿਹੜਾ ਰੋਡ ਬਲਾਕ ਹੈਗਾ ਹੈ ਤੇ ਉਸ ਨੂੰ ਖੋਲ੍ਹਣ ਦੇ ਲਈ ਜਿਹੜਾ ਹੈ ਹਾਈ ਕੋਰਟ ਨੇ ਆਰਡਰ ਦੇ ਦਿੱਤੇ ਸਨ ਤੇ ਹੱਥੋਂ ਹੱਥ ਪੰਜਾਬ ਜਿਹੜੀ ਪੰਜਾਬ ਸਰਕਾਰ ਜਿਹੜੀ ਹੈ ਸੁਪਰੀਮ ਕੋਰਟ ਚਲੇ ਜਾਂਦੀ ਹੈ ਔਰ ਉੱਥੋਂ ਜਿਹੜਾ ਸਟੇ ਲੈ ਕੇ ਆ ਜਾਂਦੀ ਹੈ। ਮਤਲਬ ਸਰਕਾਰਾਂ ਕੋਲ ਇੰਨਾ ਅਮਲਾ ਹੁੰਦਾ ਹੈ ਕਿ ਉਹ ਕੋਈ ਵੀ ਕੇਸ ਦੀ ਪੈਰਵਾਈ ਜਿਹੜੀ ਹੈ ਇੱਕ ਠੋਕ ਕੇ ਜੇ ਕਰਨੀ ਹੋਵੇ ਤੇ ਕਰ ਸਕਦੀ ਹੈ।
ਕੀ ਫਿਰ ਇੱਥੇ ਕਮਜ਼ੋਰੀਆਂ ਰਹੀਆਂ ਹੋਣਗੀਆਂ ਜਾਂ ਕੀ ਕਾਰਨ ਹੋਏਗਾ ਕਿ ਇਸ ਕੇਸ ਦੀ ਪੈਰਵਾਈ ਨਹੀਂ ਹੋਈ ਤੇ ਹੁਣ ਜਿਹੜੀ ਤੇ ਔਰ ਇਹਦਾ ਨੁਕਸਾਨ ਕੀ ਹੋਊਗਾ?
ਹਾਂਜੀ ਹਾਂਜੀ ਸੋ ਉਹ ਇਹ ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਸਰਕਾਰ ਨੇ ਪਟੀਸ਼ਨ ਪਾਤੀ, ਮੁੜ ਕੇ ਉਹਨਾਂ ਨੇ ਦੇਖਿਆ ਵੀ ਸਾਨੂੰ ਨਹੀਂ ਕਰਨਾ ਚਾਹੀਦਾ।
ਹੂੰ
ਸੋ ਜੇ ਜਿੱਥੇ ਫੈਸਲਾ ਉਹਨਾਂ ਦੇ ਹੱਕ ਵਿੱਚ ਜਿਹੜਾ ਉਹਨਾਂ ਨੇ ਕਰਾਉਣਾ ਹੁੰਦਾ, ਉਹ ਡਟ ਕੇ ਜੰਗ ਲੜਦੇ ਆ ਤੇ ਫੈਸਲਾ ਆਪਣੇ ਹੱਕ 'ਚ ਕਰਾ ਲੈਂਦੇ ਹੈਗੇ ਆ। ਸੋ ਬਹਿਬਲ ਕਲਾਂ ਦਾ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਲਈ ਉਹਨਾਂ ਨੇ ਸੁਪਰੀਮ ਕੋਰਟ 'ਚ ਰਿਟ ਪਾ ਦਿੱਤੀ ਸੀ, ਕਿਉਂਕਿ ਸਾਰੇ ਵੱਡੇ ਪੁਲਿਸ ਅਫਸਰ ਇਨਕਲੂਡਿੰਗ ਸੁਮੇਧ ਸੈਣੀ, ਚਰਨਜੀਤ ਸ਼ਰਮਾ ਤੇ ਆ ਜਿਹੜੇ ਉਮਰਾ ਨੰਗਲ ਆ, ਉਹ ਫਸਦੇ ਆ ਉਸ ਕੇਸ 'ਚ।
ਹੂੰ
ਉਹਨਾਂ ਦਾ ਇਹ ਸੀਗਾ ਵੀ ਜੇ ਬਹਿਬਲ ਕਲਾਂ ਜਾਂ ਫਰੀਦਕੋਟ ਦੀ ਅਦਾਲਤ ਵਿੱਚ ਕੇਸ ਚੱਲਦਾ ਤਾਂ ਗਵਾਹ ਹਿੱਕ ਠੋਕ ਕੇ ਗਵਾਹੀਆਂ ਦੇਣਗੇ।
ਹੂੰ
ਹੁਣ ਚੰਡੀਗੜ੍ਹ ਵਿੱਚ ਆਉਂਦਿਆਂ ਆਉਂਦਿਆਂ ਨੂੰ ਡਰਾਉਣਾ, ਪੁਲਿਸ ਅਫਸਰਾਂ ਵੱਲੋਂ ਉਹਨਾਂ ਨੂੰ ਮੈਨੀਪੂਲੇਟ ਕਰਨਾ, ਲਾਲਚ ਦੇ ਕੇ ਜਿਸ ਤਰ੍ਹਾਂ ਤੋੜਨਾ, ਉਹ ਬਹੁਤ ਕੁਛ ਅਸੰਭਵ ਹੋ ਜਾਵੇਗਾ। ਸੋ ਸਰਕਾਰ ਵੀ ਇਹੋ ਹੀ ਚਾਹੁੰਦੀ ਸੀ ਵੀ ਇਹ ਕੇਸ ਐਕਚੁਅਲੀ ਚੰਡੀਗੜ੍ਹ ਆ ਜਾਵੇ। ਉਹਨਾਂ ਨੇ ਸਿਰਫ ਅੱਖਾਂ ਪੂੰਝਣ ਲਈ ਹੈਗਾ ਜਿਹੜਾ ਉਹ ਸੁਪਰੀਮ ਕੋਰਟ 'ਚ ਰਿਟ ਪਾਈ ਸੀ, ਉਹਦੀ ਕੋਈ ਵੀ ਪੈਰਵਾਈ ਨਹੀਂ ਕਰੀ।
ਹੂੰ
ਤੇ ਹੁਣ ਜਿਹੜਾ ਕੇਸ ਆ ਸੁਪਰੀਮ ਕੋਰਟ ਨੇ ਪੁਲਿਸ ਅਫਸਰਾਂ ਦੇ ਹੱਕ ਵਿੱਚ ਆ ਜਿਹੜਾ ਉਹ ਚੰਡੀਗੜ੍ਹ ਵਿੱਚ ਤਬਦੀਲ ਕਰ ਦਿੱਤਾ। ਸੋ ਪੰਜਾਬ ਸਰਕਾਰ ਨਹੀਂ ਚਾਹੁੰਦੀ ਵੀ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਜਿਹੜੇ ਵੱਡੇ ਪੁਲਿਸ ਅਫਸਰ ਆ ਉਹਨਾਂ ਨੂੰ ਫਸਾਇਆ ਜਾਵੇ। ਉਹ ਚਾਹੁੰਦੀ ਆ ਵੀ ਉਹ ਬਾਇੱਜ਼ਤ ਬਰੀ ਹੋ ਜਾਣ, ਚਾਹੇ ਉਹ ਉਹਦਾ ਗਵਾਹਾਂ ਨੂੰ ਧਮਕਾਉਣ, ਚਾਹੇ ਜੱਜਾਂ ਨੂੰ ਆਪਣੇ ਹੱਕ ਵਿੱਚ ਕਰਨ ਜਾਂ ਜੋ ਮਰਜ਼ੀ ਕਰਨ। ਸੋ ਉਹਨਾਂ ਦੇ ਅਨੁਸਾਰ ਫੈਸਲਾ ਆਉਣਾ ਚਾਹੀਦਾ। ਸੋ ਇਹ ਪੰਜਾਬ ਸਰਕਾਰ ਚਾਹ ਰਹੀ ਹੈਗੀ ਆ।
ਜੀ ਬਿਲਕੁਲ ਜੀ। ਦੂਜੇ ਬੰਨੇ ਸੁਪਰੀਮ ਕੋਰਟ ਦੇ ਵਿੱਚ ਵਕਫ ਬਿੱਲ ਨੂੰ ਲੈ ਕੇ ਜਿਹੜਾ ਹੈ ਸੁਣਵਾਈ ਜਿਹੜੀ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਜਿਹੜਾ ਹੈ ਟਿੱਪਣੀਆਂ ਜਿਹੋ ਜਿਹੀਆਂ ਨੇ ਉਹ ਕਾਫੀ ਜਿਹੜੀਆਂ ਸਖਤ ਹੈਗੀਆਂ ਨੇ, ਤੇ ਕੀ ਸਰਦਾਰ ਅਵਤਾਰ ਸਿੰਘ ਜੀ ਫਿਰ ਇੱਥੇ ਰੋਕ ਲੱਗ ਪੱਕੀ ਵੀ ਲੱਗ ਸਕਦੀ ਹੈਗੀ ਹੈ ਜਿਸ ਤਰੀਕੇ ਦੇ ਨਾਲ ਹੁਣ ਟਿੱਪਣੀਆਂ ਆ ਰਹੀਆਂ ਨੇ ਜਾਂ ਸੁਣਵਾਈ ਦੇ ਦੌਰਾਨ ਜੋ ਕੁਝ ਚੱਲ ਰਿਹਾ, ਕੀ ਹੋ ਕੀ ਰਿਹਾ ਉੱਥੇ?
ਹਾਂ, ਉਹਦੇ ਚੋਂ ਕੁਝ ਧਾਰਾਵਾਂ ਨੇ, ਜਿੰਨੀ ਕੁ ਸਾਨੂੰ ਸਮਝ ਹੈਗੀ ਆ ਵੀ ਉਹ ਧਾਰਾਵਾਂ ਵਿੱਚ ਤਬਦੀਲੀ ਹੋ ਸਕਦੀ ਆ।
ਹੂੰ
ਉਹਨਾਂ ਨੇ ਵੱਡੀ ਤਾਂ ਇਹੀ ਗੱਲ ਕਹੀ ਆ ਵੀ ਜਿਹੜਾ ਤੁਸੀਂ ਨੌਨ ਨਾਨ ਮੁਸਲਿਮ, ਗੈਰ ਮੁਸਲਿਮ ਲੋਕਾਂ ਦੀ ਉਹਦੇ ਵਿੱਚ ਐਂਟਰੀ ਕੀਤੀ ਆ।
ਹੂੰ
ਸੋ ਅਦਾਲਤ ਨੇ ਇਹ ਉਠਾਇਆ ਵੀ ਕੀ ਹਿੰਦੂ ਮੰਦਰਾਂ ਵਿੱਚ ਵੀ ਫਿਰ ਗੈਰ ਹਿੰਦੂਆਂ ਨੂੰ ਬਣਾਇਆ ਜਾ ਸਕਦਾ ਹਨਾ, ਵੀ ਵੱਧ ਹੋਵੇ ਹਨਾ।
ਹੂੰ ਬਣਾਇਆ ਜਾ ਸਕਦਾ ਜੀ, ਔਰ ਉਹਨਾਂ ਦੀ ਗਿਣਤੀ ਵੱਧ ਹੋਵੇ ਸਗੋਂ। ਹੂੰ ਹੂੰ ਹੂੰ
ਵੀ ਇਹ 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 ਅਦਾਲਤ ਨੇ ਵੱਡਾ ਸਵਾਲ ਉਠਾਇਆ, ਜਿਹੜਾ ਸਵਾਲ ਆਪਾਂ ਵੀ ਉਸ ਦਿਨ ਉਠਾਇਆ ਸੀ ਹਨਾ, ਵੀ ਕੀ ਫਿਰ ਮੰਦਰਾਂ ਦੇ ਟਰਸਟਾਂ ਵਿੱਚ ਵੀ ਸਿੱਖਾਂ ਤੇ ਮੁਸਲਮਾਨਾਂ ਨੂੰ ਪਾਇਆ ਜਾਊਗਾ ਜੇ ਤੁਸੀਂ ਮੁਸਲਮਾਨਾਂ ਦੇ ਟਰਸਟਾਂ ਵਿੱਚ ਹਿੰਦੂਆਂ ਨੂੰ ਪਾ ਰਹੇ ਹੋ?
ਹੂੰ ਜੀ ਹੂੰ
ਸੋ ਇਹੋ ਹੀ ਅਦਾਲਤ ਨੇ ਫੈਸਲਾ ਉਠਾਇਆ ਹਨਾ।
ਹੂੰ ਹੂੰ ਹੂੰ
ਸੋ ਦੂਜਾ ਉਹਨਾਂ ਨੇ ਕਿਹਾ ਵੀ ਜਿਹੜਾ ਜਿਹੜਾ ਵਕਫ ਪਰ ਸੀ ਹੈਗਾ ਵੀ ਜਿਹਦੇ ਚੋਂ ਜਿਹੜੀ ਜ਼ਮੀਨ ਆ ਗਈ, ਕਿਸੇ ਨੇ ਦਾਨ ਕਰ ਦਿੱਤੀ ਹਨਾ, ਵੀ ਉਹ ਵਕਫ ਦੀ ਹੀ ਰਹੇਗੀ।
ਹੂੰ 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 ਹੂੰ
ਵਕਫ ਉਹਨੂੰ ਕਿਸ ਤਰ੍ਹਾਂ ਜਿਸ ਤਰ੍ਹਾਂ ਉਹ ਕਰਦਾ, ਉਹਦੀ ਵਰਤੋਂ ਕਰਦਾ ਹੈਗਾ, ਉਹ ਉਹ ਕਿਸੇ ਕਬਰਿਸਤਾਨ ਲਈ ਜਾਂ ਕਿਸੇ ਉਹਦੇ ਲਈ ਧਾਰਮਿਕ ਸਥਾਨ ਲਈ ਵਰਤੋਂ ਕਰਦੀ ਆ।
ਯੂਟਿਲਾਈਜ਼ ਕਰਨ ਜੀ। ਹੂੰ ਹੂੰ
ਜਿਹੜਾ ਵਕਫ ਪਰਸੀ ਹੈਗਾ ਉਹਦੇ ਤੇ ਜਿਹੜੀ ਉਹਨਾਂ ਨੇ ਰੋਕ ਲਗਾਈ ਹੈਗੀ।
ਹੂੰ
ਸੋ ਸਾਨੂੰ ਇਹ ਲੱਗਦਾ ਵੀ ਸੁਪਰੀਮ ਕੋਰਟ ਸਮੁੱਚੇ ਕਾਨੂੰਨ ਨੂੰ ਨਹੀਂ ਰੱਦ ਕਰੇਗੀ, ਉਹਦੇ ਵਿੱਚੋਂ ਜਿਹੜੀਆਂ ਐਂਟੀ ਮੁਸਲਿਮ ਧਾਰਾਵਾਂ ਨੇ, ਜਿਹਦੇ ਵਿੱਚ ਹੈਗਾ ਵੀ ਗੈਰ ਮੁਸਲਿਮ ਲੋਕਾਂ ਦੀ ਉਹਦੇ ਵਿੱਚ ਐਂਟਰੀ ਉਹ ਬੰਦ ਹੋ ਸਕਦੀ ਹੈਗੀ, ਤੇ ਜਿਹੜਾ ਪਰਸੀ ਵਾਲਾ ਹੈਗਾ ਕੇਸ, ਸੋ ਉਹ ਅਦਾਲਤ ਵਿੱਚ ਜਿਹੜੇ ਟੈਕਨੀਕਲ ਪੁਆਇੰਟਸ ਆ ਕਪਿਲ ਸਿੱਬਲ, ਮਨੂ ਸਿੰਘਵੀ ਤੇ ਹੋਰ ਵਕੀਲਾਂ ਨੇ ਉਠਾਏ, ਉਹਦੇ ਤੇ ਹੋ ਸਕਦੀ ਹੈ।
ਨਹੀਂ ਰੱਦ ਕਰੇਗੀ। ਹੂੰ ਹੂੰ ਹੂੰ
ਹਾਲ ਦੀ ਘੜੀ ਪੰਜ ਮਈ ਤੱਕ ਰੋਕ ਲਗਾਈ ਗਈ ਹੈ। ਭਾਰਤ ਦੇ ਜਿਹੜੇ ਹੈਗੇ ਐਡਵੋਕੇਟ ਜਨਰਲ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਵੀ ਵੀ ਸਰਕਾਰ ਦਾ ਪੱਖ ਲੈ ਕੇ ਆਓ, ਉਹ ਤੋਂ ਬਾਅਦ ਫੈਸਲਾ ਜਿਹੜਾ ਕੀਤਾ ਜਾਏਗਾ।
ਹੂੰ
ਸੋ ਹਾਲ ਦੀ ਘੜੀ ਇਹ ਚੰਗੀ ਖਬਰ ਹੈ, ਪਰ ਅਗਲੇ ਦਿਨਾਂ ਦੌਰਾਨ ਜਿਹੜਾ ਹੈਗਾ ਵੀ ਜੱਜਾਂ ਨੂੰ ਮਨਾ ਲਿਆ ਜਾਵੇ ਜਾਂ ਮੈਨੀਪੂਲੇਟ ਕਰ ਲਿਆ ਜਾਵੇ, ਵੀ ਅਯੋਧਿਆ ਵਾਂਗ ਹੀ ਹੋਰ ਜਿਹੜੇ ਫੈਸਲੇ ਆ, ਆਪਾਂ ਗੱਲ ਕਰਕੇ ਆਏ ਵੀ ਜਿਹੜੇ ਅੱਠ ਜੱਜ ਨੇ ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵਿਦਿਆਰਥੀ ਵਿੰਗ ਆ ਉਹਦੇ ਚੋਂ ਆਏ ਹੋਏ ਨੇ।
ਜੀ ਜੀ। ਹੂੰ
ਸੋ ਇਸ ਤਰ੍ਹਾਂ ਕੁਝ ਵੀ ਕੁਝ ਮੈਨੀਪੂਲੇਸ਼ਨ ਹੋ ਸਕਦੀ ਹੈ, ਪਰ ਹਲੇ ਜਿਹੜੀ ਰੋਕ ਲੱਗੀ ਹੈ ਸਹੀ ਭਾਵਨਾ ਵਿੱਚ ਲੱਗੀ ਹੈ, ਇਸ ਕੇਸ ਨੂੰ ਇਸੇ ਭਾਵਨਾ 'ਚ ਸੁਣਿਆ ਜਾਣਾ ਚਾਹੀਦਾ।
ਹੂੰ ਹੂੰ ਮਤਲਬ ਕਿਤੇ ਨਾ ਕਿਤੇ ਅਜੇ ਵੀ ਆਪਾਂ ਕਹਿ ਲਈਏ ਕਿ ਸਵਾਗਤ ਹੀ ਹੈਗਾ ਏ। ਦੂਜੇ ਬੰਨੇ ਉਰਦੂ ਨੂੰ ਲੈ ਕੇ ਵੀ ਜਿਹੜਾ ਮਸਲਾ ਹੈਗਾ ਕਿਤੇ ਨਾ ਕਿਤੇ ਸੁਪਰੀਮ ਕੋਰਟ ਪੁੱਜਿਆ ਹੈ ਔਰ ਉੱਥੇ ਇਹ ਗੱਲ ਕਹੀ ਗਈ ਕਿ ਉਰਦੂ ਇੱਕ ਵਿਦੇਸ਼ੀ ਭਾਸ਼ਾ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਮਸਲਾ ਕੀ ਹੈ ਤੇ ਕੀ ਕੁਝ ਸੁਪਰੀਮ ਕੋਰਟ ਨੇ ਇੱਥੇ ਟਿੱਪਣੀਆਂ ਕੀਤੀਆਂ ਨੇ?
ਹਾਂਜੀ, ਇਹ ਕਾਫੀ ਲੰਮੇ ਸਮੇਂ ਤੋਂ ਮਸਲਾ ਚੱਲ ਰਿਹਾ ਸੀਗਾ। ਸੋ ਮਹਾਰਾਸ਼ਟਰ ਔਰ ਆਂਧਰਾ ਪ੍ਰਦੇਸ਼ ਦੇ ਬਾਰਡਰ ਤੇ ਇੱਕ ਸ਼ਾ ਇੱਕ ਕਸਬਾ ਹੈਗਾ ਨਰੇਲਾ, ਇਸ ਅਕੋਲਾ ਸੌਰੀ ਹੈ ਨਾ, ਅਕੋਲਾ।
ਹੂੰ ਹੂੰ ਹੂੰ
ਜਦੋਂ ਆਪਾਂ ਆਂਧਰਾ ਚ ਐਂਟਰ ਕਰਦੇ ਹਾਂ ਤਾਂ ਉੱਥੇ ਅਕੋਲਾ ਦਾ ਬਾਰਡਰ ਹੈਗਾ ਮਹਾਰਾਸ਼ਟਰ ਤੋਂ, ਨਾਗਪੁਰ ਵਾਲੀ ਸਾਈਡ ਤੋਂ ਜਦੋਂ ਜਾਈਦਾ। ਸੋ ਉੱਥੇ ਉਹਨਾਂ ਦੀ ਜਿਹੜੀ ਜਿਹੜੀ ਕੌਂਸਲ ਹੈਗੀ ਆ, ਜਿਹੜੀ ਮਿਊਨਿਸਪਲ ਕਮੇਟੀ ਹੁੰਦੀ ਆ, ਉਹਦੇ ਵਿੱਚ ਜਿਹੜਾ ਬੋਰਡ ਲੱਗੇ ਹੋਏ ਆ ਉਹ ਤਿੰਨ ਭਾਸ਼ਾਵਾਂ ਵਿੱਚ ਹੈਗੇ ਆ। ਸੋ ਉਹਦੇ ਵਿੱਚ ਇੰਗਲਿਸ਼ ਹੈ, ਆਂਧਰਾ ਦੀ ਆਪਣੀ ਭਾਸ਼ਾ ਤਾਂ ਥੱਲੇ ਉਰਦੂ ਹੈਗਾ। ਸੋ ਕਿਸੇ ਭਾਜਪਾ ਦੇ ਕੌਂਸਲਰ ਨੇ ਪਾਇਆ ਸੀ ਕਿ ਵੀ ਉਰਦੂ ਵਿਦੇਸ਼ੀ ਭਾਸ਼ਾ ਹੈਗੀ ਆ, ਉਰਦੂ ਵਿੱਚ ਬੋਰਡ ਨਹੀਂ ਲੱਗਣੇ ਚਾਹੀਦੇ। ਸੋ ਉਹਨੇ ਸਥਾਨਕ ਅਦਾਲਤ ਵਿੱਚ ਪਾਇਆ, ਜਿੱਥੋਂ ਹਾਰ ਗਿਆ, ਫਿਰ ਹਾਈ ਕੋਰਟ 'ਚ ਗਿਆ, ਉੱਥੇ ਵੀ ਇਹ ਕੇਸ ਹਾਰ ਗਿਆ।
ਹੂੰ
ਹੁਣ ਸੁਪਰੀਮ ਕੋਰਟ 'ਚੋਂ ਕੇਸ ਚੱਲਦਾ ਚੱਲਦਾ ਆਇਆ ਸੀ ਵੀ ਜਿਹੜੀ ਉਰਦੂ ਆ ਵਿਦੇਸ਼ੀ ਭਾਸ਼ਾ ਹੈਗੀ ਆ, ਸੋ ਉਰਦੂ ਦਾ ਜਿਹੜੀ ਜਿਹੜੀ ਹੈਗੀ ਆ ਵਰਤੋਂ ਨਹੀਂ ਹੋਣੀ ਚਾਹੀਦੀ, ਸਿਰਫ ਆਂਧਰਾ ਦੀ ਜਿਹੜੀ ਆਪਣੀ ਕੰਨੜ ਭਾਸ਼ਾ ਹੈਗੀ ਆ ਤੇ ਇੰਗਲਿਸ਼ ਭਾਸ਼ਾ ਦੀ ਵਰਤੋਂ ਹੋਣੀ ਚਾਹੀਦੀ ਹੈ।
ਹੂੰ ਜੀ।
ਹੁਣ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ, ਜਿਹਦੇ ਵਿੱਚ ਜਸਟਿਸ ਸੁਧਾਂਸ਼ੂ ਧੂਲੀਆ ਤੇ ਕੇ ਵਿਨੋਦ ਚੰਦਰਨ ਤੇ ਨਾਲ ਇੱਕ ਹੋਰ ਜੱਜ ਨੇ, ਉਹਨਾਂ ਨੇ ਫੈਸਲਾ ਦਿੱਤਾ ਹੈਗਾ ਵੀ ਉਰਦੂ ਹੈਗੀ ਆ ਜਿਹੜੀ ਉਹ ਵਿਦੇਸ਼ੀ ਭਾਸ਼ਾ ਨਹੀਂ ਹੈ, ਉਹ ਐਜ਼ it is Indian ਭਾਸ਼ਾ, ਜਿਵੇਂ ਹਿੰਦੀ, ਪੰਜਾਬੀ, ਮਰਾਠੀ ਜਾਂ ਹੋਰ ਭਾਸ਼ਾਵਾਂ ਨੇ, ਹਨਾ।
ਹੂੰ ਹੂੰ ਹੂੰ
ਔਰ ਉਹ ਕਹਿੰਦੇ ਵੀ ਸਾਡੀ ਇਸ ਧਰਤੀ ਤੇ ਪੈਦਾ ਹੋਈ ਹੋਈ ਇਹ ਭਾਸ਼ਾ ਹੈਗੀ ਆ, ਇਹਨੂੰ ਵਿਦੇਸ਼ੀ ਨਹੀਂ ਕਿਹਾ ਜਾਣਾ ਚਾਹੀਦਾ।
ਹੂੰ
ਔਰ ਉਹਨਾਂ ਨੇ ਖਾਸ ਕਰਕੇ ਕਿਹਾ, ਕਹਿੰਦਾ ਵੀ ਜਿਹੜੀਆਂ ਅਦਾਲਤਾਂ ਵਿੱਚ ਜਿਹੜੀ ਭਾਸ਼ਾ ਚੱਲਦੀ ਆ, ਅਦਾਲਤਾਂ ਵਿੱਚ ਜਿਹੜੀ ਭਾਸ਼ਾ ਚੱਲਦੀ ਆ ਉਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਉਰਦੂ ਦੇ ਸ਼ਬਦਾਂ ਦੀ ਹਲੇ ਵੀ ਵਰਤੋਂ ਹੋ ਰਹੀ ਆ।
ਹੂੰ ਜੀ।
ਜਿੱਦਾਂ ਉਹ ਕਹਿੰਦੇ ਵੀ ਹੈਗੇ ਹਲਫਨਾਮਾ, ਹਲਫਨਾਮਾ ਉਰਦੂ ਦਾ ਸ਼ਬਦ ਆ, ਅੱਜ ਤੱਕ ਇੱਕੀਵੀਂ ਸਦੀ ਵਿੱਚ ਚੱਲ ਰਿਹਾ ਹੈਗਾ।
ਹੂੰ ਚੱਲਦਾ ਪਿਆ ਉਸੇ ਤਰੀਕੇ ਨਾਲ ਜੀ। ਹੂੰ ਹੂੰ
ਜਿਹੜੀ ਪੇਸ਼ੀ ਆ ਵੀ ਵੀ ਮੁਲਜ਼ਮਾਂ ਦੀ ਪੇਸ਼ੀ ਹੋਣੀ ਆ, ਇਹ ਵੀ ਜਿਹੜਾ ਉਰਦੂ ਦਾ ਸ਼ਬਦ ਹੈਗਾ।
ਹੂੰ
ਵਕਾਲਤਨਾਮਾ, ਜਦੋਂ ਕਿਸੇ ਵਿਅਕਤੀ ਨੂੰ ਪੁਲਿਸ ਫੜ ਲੈਂਦੀ ਆ, ਉਹ ਆਪਣਾ ਵਕੀਲ ਕਰਦਾ ਹੈਗਾ, ਸੋ ਵਕੀਲ ਨਾਲ ਉਹ ਵਕਾਲਤਨਾਮਾ ਭਰਦਾ।
ਹੂੰ ਹੂੰ
ਜਿਹੜੇ ਵਕੀਲ ਨਾਲ ਐਜ਼ ਏ ਵੀ ਮੈਂ ਇਹਨੂੰ ਆਪਣਾ ਵਕੀਲ ਨਿਯੁਕਤ ਕਰਦਾ, ਉਸ ਪੇਪਰ ਨੂੰ ਵਕਾਲਤਨਾਮਾ ਕਿਹਾ ਜਾਂਦਾ, ਇਹ ਵੀ ਉਰਦੂ ਦਾ ਸ਼ਬਦ ਆ।
ਜੀ ਜੀ। ਹੂੰ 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 ਹੂੰ
ਦਸਤੀ ਹਨਾ, ਵੀ ਜਿਹੜੇ ਇੱਕ ਤਰ੍ਹਾਂ ਨਾਲ ਵੀ ਦਸਤੀ ਕਾਗਜ਼ ਲੈ ਕੇ ਅਦਾ ਉਹਦੇ ਅਦਾਲਤ ਵਿੱਚ ਪਹੁੰਚਣਾ ਜਾਂ ਜੇਲ੍ਹ ਵਿੱਚ ਪਹੁੰਚਣਾ ਜਦੋਂ ਉਹਦੀ ਜ਼ਮਾਨਤ ਹੋ ਜਾਂਦੀ ਹੈ, ਇਹ ਵੀ ਜਿਹੜਾ ਹੈਗਾ।
ਹੂੰ ਹੂੰ ਜੀ ਜੀ।
ਉਹ ਕਹਿੰਦੇ ਵਕੀਲ ਸ਼ਬਦ ਵੀ ਉਰਦੂ ਦਾ ਹੈਗਾ।
ਉਰਦੂ ਦਾ। ਹੂੰ
ਤਮੀਲ ਸ਼ਬਦ ਕਰਨਾ ਵੀ ਵੀ ਸੰਮਣ ਤਮੀਲ ਕੀਤੇ ਜਾਣ, ਜਿਹੜੇ ਸੰਮਣ ਨੇ ਉਹ ਵੀ ਜਿਹੜੇ ਉਰਦੂ ਦਾ ਸ਼ਬਦ ਆ, ਤਮੀਲ ਵੀ ਉਰਦੂ ਦਾ ਸ਼ਬਦ ਆ।
ਹੂੰ ਹੂੰ
ਅਮੀਲ ਵੀ ਉਰਦੂ ਦਾ ਸ਼ਬਦ ਹੈਗੀ ਆ। ਤਮੀਲ ਤੇ ਅਮੀਲ ਜਿਹੜੇ ਹੈਗੇ ਆ ਦੋ ਨੇ।
ਹੂੰ ਹੂੰ
ਉਹ ਕਹਿੰਦੇ ਵੀ ਇੰਨੇ ਸ਼ਬਦ ਅਦਾਲਤੀ ਭਾਸ਼ਾ ਵਿੱਚ ਅੱਜ ਵੀ ਚੱਲੇ ਹੋਏ ਨੇ ਜਿਹੜੇ ਉਰਦੂ ਦੇ ਨੇ।
ਜੀ
It means ਇੰਨੇ ਸਾਲਾਂ ਤੋਂ, ਦੋ ਤਿੰਨ ਸਦੀਆਂ ਤੋਂ ਜੇ ਇਹ ਸ਼ਬਦ ਚੱਲੇ ਆ ਰਹੇ ਆ, ਇਹ ਸਾਡੀ ਜਿਹੜੀ ਹੈਗੀ ਆ ਨਾਰਮਲ ਇੱਥੋਂ ਦੀ ਲੈਂਗੁਏਜ ਹੈਗੀ ਆ, ਇਹਨੂੰ ਵਿਦੇਸ਼ੀ ਲੈਂਗੁਏਜ ਨਹੀਂ ਕਿਹਾ ਜਾਣਾ ਚਾਹੀਦਾ। ਸੋ ਸਾਨੂੰ ਲੱਗਦਾ ਵੀ ਫੈਡਰਲ ਢਾਂਚੇ ਦੀ ਕਾਇਮੀ ਲਈ ਵੱਖ-ਵੱਖ ਲੈਂਗੁਏਜਸ ਨੂੰ ਇਸ ਤਰ੍ਹਾਂ ਸਤਿਕਾਰ ਦੇਣਾ, ਇਹੀ ਰੀਅਲ ਫੈਡਰਲਿਜ਼ਮ ਆ, ਜਿਹਦੇ ਵਿੱਚ ਹਰ ਹਰ ਕੌਮ ਨੂੰ ਉਹਦੀ ਕੌਮੀਅਤ ਨੂੰ ਸਤਿਕਾਰ ਦੇਣਾ ਤੇ ਉਹਦੀ ਭਾਸ਼ਾ ਨੂੰ ਸਤਿਕਾਰ ਦੇਣਾ, ਜਿਹਦੀ ਕਿ ਦੱਖਣ ਭਾਰਤ ਵਾਲੀਆਂ ਜਿਹੜੀਆਂ ਕੌਮਾਂ ਨੇ ਉਹ ਅੱਗੇ ਵਧਾ ਰਹੀਆਂ ਨੇ ਉਹਨੂੰ।
ਹੂੰ ਹੂੰ ਜੀ ਜੀ ਬਿਲਕੁਲ ਜੀ। ਪਰ ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਜਿੱਦਾਂ ਆਪਾਂ ਕਹਿ ਲਈਏ ਨਾ ਕਿ ਪੰਜਾਬ ਜਿਹੜਾ ਆਪਣਾ ਇੱਧਰਲਾ ਪੰਜਾਬ ਹੈਗਾ ਏ, ਉਹਦੇ ਤੇ ਜਿਸ ਤਰੀਕੇ ਦੇ ਨਾਲ ਹਿੰਦੀ ਦਾ ਗਲਬਾ ਚਾੜ੍ਹਨ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਜਿਹੜੇ ਪਾਕਿਸਤਾਨ ਵਾਲੀ ਸਾਈਡ ਦਾ ਜਿਹੜਾ ਪੰਜਾਬ ਹੈ, ਕਿਤੇ ਨਾ ਕਿਤੇ ਉੱਥੇ ਵੀ ਪੰਜਾਬੀ ਨੂੰ ਦੱਬਣ ਦੇ ਲਈ, ਪਿੱਛੇ ਕਰਨ ਦੇ ਲਈ ਜਿਹੜਾ ਉਰਦੂ ਦਾ ਗਲਬਾ ਚੜਾਇਆ ਜਾ ਰਿਹਾ ਹੈ, ਇਹਨੂੰ ਕਿਸ ਐਂਗਲ ਤੋਂ ਫਿਰ ਤੁਸੀਂ ਦੇਖਦੇ ਹੋ?
ਨਹੀਂ, ਉਹ ਉਹ ਇਸੇ ਐਂਗਲ ਤੋਂ ਹੀ ਹੈ ਨਾ ਵੀ ਪਾਕਿਸਤਾਨ ਵਾਲੇ ਪੰਜਾਬ ਵਿੱਚ ਵੀ ਜਾਂ ਪੂਰੇ ਪਾਕਿਸਤਾਨ 'ਚ ਵੀ ਫੈਡਰਲ ਢਾਂਚੇ ਦੀ ਕਾਇਮੀ ਨਹੀਂ ਹੋ ਰਹੀ।
ਹੂੰ
ਜਿਸ ਤਰ੍ਹਾਂ ਇੰਡੀਆ ਵਿੱਚ ਆਪਾਂ ਕਹਿ ਰਹੇ ਹਾਂ ਵੀ ਛੋਟੀਆਂ ਜ਼ਬਾਨਾਂ ਨੂੰ ਹਿੰਦੀ ਦੇ ਦਬਕੇ ਰਾਹੀਂ ਦਬਾਇਆ ਜਾ ਰਿਹਾ ਹੈ, ਉੱਥੇ ਪਾਕਿਸਤਾਨ ਵਿੱਚ ਵੀ ਉਰਦੂ ਦੇ ਦਬਕੇ ਰਾਹੀਂ ਜਿਹੜੀਆਂ ਖਾਸ ਕਰਕੇ ਪੰਜਾਬੀ ਨੂੰ ਜਾਂ ਬਲੋਚੀ ਨੂੰ ਜਾਂ ਉਹਨਾਂ ਦੀ ਜਿਹੜੀ ਨਾਰਥ ਵੈਸਟ
ਹੂੰ ਹੂੰ ਜੀ ਹੂੰ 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 ਈਵਨ ਕਿ ਜਿੱਦਾਂ ਕਹਿੰਦੇ ਨੇ, ਜਿੱਦਾਂ ਆਪਾਂ ਪੰਜਾਬ 'ਚ ਦੇਖਿਆ ਕਿ ਸ਼ਹਿਰਾਂ ਦੇ ਵਿੱਚ ਹਿੰਦੀ ਬੋਲਣ ਨੂੰ ਬੜਾ ਉਹ ਮੰਨਿਆ ਜਾਂਦਾ ਜੀ ਇਹ ਪੜ੍ਹਿਆ ਲਿਖਿਆ ਹੈਗਾ ਹੈ, ਉੱਦਾਂ ਉੱਥੇ ਇਸ ਤਰੀਕੇ ਦੇ ਨਾਲ ਹੋ ਰਿਹਾ ਕਿ ਜਿਹੜਾ ਉਰਦੂ ਬੋਲਦਾ ਹੈ ਉਹ ਤਾਂ ਪੜ੍ਹਿਆ ਲਿਖਿਆ ਹੈ, ਤੇ ਜੇ ਪੰਜਾਬੀ 'ਚ ਗੱਲ ਕਰਦਾ ਹੈ ਕਹਿੰਦੇ ਵੀ ਇਹ ਦੇਸੀ ਹੈ ਬੰਦਾ।
ਉਰਦੂ ਦਾ ਹੋ ਰਿਹਾ, ਉਰਦੂ ਦਾ ਨਹੀਂ। ਫਿਰ ਉਹ ਹੈ ਨਾ ਜਿਹੜੀ ਮੈਂ ਆਪਾਂ ਗੱਲ, ਮੈਂ ਕਿਤਾਬ 'ਚ ਵੀ ਗੱਲ ਕਰੀ ਆ, ਮਿਸਟਰ ਥਾਮਸ ਕਾਮੂਸੇਲਾ ਹੈਗੇ ਆ, ਉਹ ਇੱਥੋਂ ਯੂਰਪ ਦੇ ਇੱਕ ਬਹੁਤ ਵੱਡੇ ਵਿਦਵਾਨ ਹੈ।
ਹੂੰ ਹੂੰ ਜੀ
ਉਹ ਕਹਿੰਦੇ ਵੀ ਇੱਕ ਤਰ੍ਹਾਂ ਨਾਲ ਆਤਮ ਗਲਾਨੀ ਜਾਂ ਆਪਣੀ ਭਾਸ਼ਾ ਪ੍ਰਤੀ ਜਿਹੜੀ ਹੈਗੀ ਆ ਹੀਣ ਭਾਵਨਾ ਦਾ ਉਹ ਇੱਕ ਇੱਕ ਕਲਚਰ ਤਿਆਰ ਕਰਿਆ ਜਾਂਦਾ।
ਹੂੰ ਹੀਣ ਭਾਵਤਾ, ਹੀਣ ਭਾਵਨਾ ਜੀ। ਹੂੰ ਹੂੰ ਜੀ
ਪੰਜਾਬ ਵਿੱਚ ਵੀ ਉਹ ਕਲਚਰ ਤਿਆਰ ਹੋ ਰਿਹਾ, ਜਿਹੜਾ ਉੱਚ ਵਰਗ ਦਾ ਜਾਂ ਸ਼ਹਿਰੀ ਵਰਗ ਵਾਲਾ ਨਾ, ਜਿਹੜਾ ਸ਼ਹਿਰਾਂ ਵਿੱਚ ਰਹਿ ਰਹੇ ਬੰਦੇ ਆ, ਉਹਨਾਂ ਵਿੱਚ ਇਹ ਭਾਵਨਾ ਪੈਦਾ ਕੀਤੀ ਗਈ ਹੈ, ਮੈਨੀਪੂਲੇਟ ਹੁੰਦਾ ਸਾਰਾ ਕੁਝ ਹਨਾ।
ਹੂੰ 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 ਜੀ ਜੀ ਹੂੰ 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 ਹੂੰ
ਜਿਹੜੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਜਿੱਦਾਂ ਆਪਾਂ ਪਿਛਲੇ ਪ੍ਰੋਗਰਾਮ 'ਚ ਕਿਹਾ ਸੀ ਵੀ ਦਲਿਤਾਂ ਵਿੱਚ ਸਿੱਖਾਂ ਦੇ ਵਿਰੁੱਧ ਨਫ਼ਰਤ ਪੈਦਾ ਕਰਨ ਲਈ ਇੰਡੀਆ ਗਵਰਨਮੈਂਟ ਨੇ ਬਹੁਤ ਵੱਡੇ ਪ੍ਰੋਜੈਕਟਾਂ ਤੇ ਕੰਮ ਕੀਤਾ, ਉਹ ਅੱਜ ਵੀ ਚੱਲ ਰਿਹਾ।
ਨਫ਼ਰਤ ਪੈਦਾ ਕੀਤੀ ਜਾਂਦੀ ਜੀ। ਹੂੰ
ਉਹ ਦਲਿਤਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਸਾਡੇ ਵਿੱਚ ਕਿੱਡੀ ਵੱਡੀ ਦਖਲਅੰਦਾਜ਼ੀ ਕਰਕੇ ਸਾਡੇ ਵਿੱਚ ਸਿੱਖਾਂ ਖਿਲਾਫ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ।
ਹੂੰ
ਇਸੇ ਤਰ੍ਹਾਂ ਪੰਜਾਬੀ ਪ੍ਰਤੀ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ ਸ਼ਹਿਰੀ ਵਰਗ ਵਿੱਚ ਹਾਲ ਦੀ ਘੜੀ।
ਹੂੰ
ਉਹ ਸ਼ਹਿਰੀ ਵਰਗ ਤੋਂ ਹੁੰਦੀ ਹੁੰਦੀ ਹੌਲੀ ਹੌਲੀ ਉਹ ਪਿੰਡਾਂ ਤੱਕ ਆਏਗੀ।
ਹੂੰ
ਸਾਨੂੰ ਯਾਦ ਆ ਜਦੋਂ ਆਹ ਹਿੰਦੀ ਦੇ ਅਖਬਾਰ ਪੰਜਾਬ ਚ ਆਏ ਉੱਨੀ ਸੌ ਨੜਿਨਵੇਂ ਅਠਾਨਵੇਂ ਦੇ ਦੌਰਾਨ,
ਬਿਲਕੁਲ, ਬਹੁਤ ਸਸਤੇ ਸੀ, ਮੇਰਾ ਖਿਆਲ ਇੱਕ ਇੱਕ ਰੁਪਈਏ ਦੇ ਪਝੱਤਰ ਪਝੱਤਰ ਪੈਸਿਆਂ ਦੇ ਵੀ ਰਹੇ ਹੈਗੇ ਆ।
ਫ੍ਰੀ ਚ ਵੰਡੇ ਉਹਨਾਂ ਨੇ, ਹਨਾ। ਹਾਂ, ਉਦੋਂ ਇੱਕ ਡਿਸਪਿਊਟ ਹੋਇਆ। ਸਾਡੇ ਇੱਕ ਦੋਸਤ ਸੀਗੇ, ਉਹ ਕਿਸੇ ਸਰਕਾਰੀ ਮਹਿਕਮੇ ਵਿੱਚ ਕੰਮ ਕਰਦੇ ਸੀ।
ਹੂੰ
ਉਹਨਾਂ ਦੇ ਮਹਿਕਮੇ ਬਾਰੇ ਇੱਕ ਹਿੰਦੀ ਦੇ ਅਖਬਾਰ ਨੇ ਇੱਕ ਹਫ਼ਤਾ ਦੋ ਹਫ਼ਤੇ ਲਗਾਤਾਰ ਉਹਨਾਂ ਦੇ ਖਿਲਾਫ, ਨਹੀਂ ਨਹੀਂ ਉਹਨਾਂ ਦੇ ਖਿਲਾਫ ਖਬਰਾਂ ਚਲਾਈਆਂ, ਉਹ ਉਸ ਮਹਿਕਮੇ ਦੇ ਖਿਲਾਫ ਖਬਰਾਂ ਚਲਾਈਆਂ।
ਫ੍ਰੀ ਦਿੱਤਾ ਬਿਲ ਅੱਛਾ ਜੀ ਜੀ
ਉਹਦੇ ਵਿੱਚ ਮੇਰੇ ਦੋਸਤ ਕੰਮ ਕਰਦੇ ਸੀ। ਸੋ ਇਹਨਾਂ ਬਾਰੇ ਵੀ ਟਿੱਪਣੀਆਂ ਕਰੀਆਂ ਗਈਆਂ।
ਹੂੰ
ਮੇਰੇ ਦੋਸਤ ਆ ਥੋੜੇ ਪੰਥਕ ਜਜ਼ਬੇ ਵਾਲੇ ਸੀ, ਅਖਬਾਰਾਂ ਨਾਲ ਜਾਂ ਪ੍ਰੈਸ ਨਾਲ ਵੀ ਉਹਨਾਂ ਦੇ ਦੋ ਸਾਡੇ ਸਾਡੇ ਵੀ ਉਹ ਦੋਸਤ ਸੀ, ਹਨਾ।
ਹੂੰ ਜੀ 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 ਹੂੰ
ਸੋ ਉਹਨਾਂ ਬਾਰੇ ਚਲਾਈਆਂ ਵੀ ਇਹ ਤਾਂ ਜਿੱਦਾਂ ਪ੍ਰੈਸ ਨਾਲ ਮਿਲਿਆ ਹੋਇਆ ਇਹ।
ਹੂੰ ਹੂੰ ਹੂੰ
ਅਸੀਂ ਉਹ ਕਹਿੰਦਾ ਵੀ ਅਸੀਂ ਫਿਰ ਉਸ ਉਸ ਅਖਬਾਰ ਦੇ ਐਡੀਟਰ ਨੂੰ ਮਿਲੇ ਜਾ ਕੇ ਵੀ ਇਹ ਖਬਰਾਂ ਚਲਾਈਆਂ ਜਾ ਰਹੀਆਂ, ਇਹ ਕੀ ਗੱਲਬਾਤ ਆ, ਤੁਹਾਡਾ ਏਜੰਡਾ ਕੀ ਆ?
ਹੂੰ ਹੂੰ ਹੂੰ
ਉਹ ਕਹਿੰਦਾ ਵੀ ਚਲੋ ਐਡੀਟਰ ਉਹ ਮੰਨਿਆ ਵੀ ਮੈਂ ਕਹਿ ਦਾਂਗਾ ਪੱਤਰਕਾਰ ਨੂੰ। ਅਸਲ 'ਚ ਪੱਤਰਕਾਰ ਦਾ ਹੁੰਦਾ ਵੀ ਪੈਸੇ ਲੈਣੇ ਆ, ਪੱਤਰਕਾਰਾਂ ਨੇ ਖਬਰਾਂ ਲਾ ਕੇ ਪੈਸੇ ਬਣਾਉਣੇ, ਕਰਪਸ਼ਨ ਕਰਨ।
ਹੂੰ ਹੂੰ ਜੀ ਜੀ।
ਉਸ ਐਡੀਟਰ ਨੇ ਕਿਹਾ, ਕਹਿੰਦਾ ਅਸੀਂ ਇੱਥੇ ਅਖਬਾਰ ਵੇਚਣ ਨਹੀਂ ਆਏ, ਹਨਾ, ਅਸੀਂ ਤਾਂ ਇੱਥੇ ਆਪਣੇ ਹਿੰਦੂ ਭਾਈਚਾਰੇ ਤੇ ਜਿਹੜੇ ਪ੍ਰਵਾਸੀ ਪੰਜਾਬ ਉਹ ਆ ਰਹੇ ਆ ਜਿਹੜੇ ਯੂਪੀ ਬਿਹਾਰ ਤੋਂ, ਉਹਨਾਂ ਦੀ ਰਾਖੀ ਲਈ ਆਏ ਆ।
ਹੂੰ ਪ੍ਰਵਾਸੀ ਜੀ ਜੀ। ਹੂੰ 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 ਜੀ ਜੀ।
ਇਹ ਇਹ ਸੀ ਪ੍ਰੋਜੈਕਟ। ਇਹ ਪ੍ਰੋਜੈਕਟ ਕਹਿੰਦੇ ਵੀ ਅਸੀਂ ਕੋਈ ਅਖਬਾਰਾਂ ਸਾਡੀਆਂ ਹਿੰਦੁਸਤਾਨ 'ਚ ਬਹੁਤ ਵਿਕਦੀਆਂ, ਪੰਜਾਬ 'ਚ ਅਸੀਂ ਇਸ ਲਈ ਆਏ ਆ ਵੀ ਅਸੀਂ ਉਸ ਇਸ ਭਾਸ਼ਾ ਨਾਲ ਜੁੜੇ ਹੋਏ ਲੋਕਾਂ ਦੀ ਰਾਖੀ ਕਰਨੀ ਆ।
ਹੂੰ
ਤੇ ਦੂਜਾ ਹੈਗਾ ਵੀ ਜਿਹੜੀ ਜਿਹੜੀ ਸ਼ਹਿਰੀ ਸਿੱਖ ਵਸੋਂ ਆ, ਉਹਦੇ ਵਿੱਚ ਹਿੰਦੀ ਦਾ ਪ੍ਰਭਾਵ ਪਾ ਕੇ, ਸੋ ਇਹ ਆਪਣੀ ਭਾਸ਼ਾ ਪ੍ਰਤੀ ਹੀਣ ਭਾਵਨਾ ਪੈਦਾ ਕਰਨ ਦਾ ਇੱਕ ਪ੍ਰੋਜੈਕਟ ਹੁੰਦਾ ਜਿਹੜਾ ਸਰਕਾਰਾਂ ਸੌ ਸਾਲ ਦਾ ਕੰਮ ਲੈ ਕੇ ਚੱਲਦੀਆਂ, ਉਹ ਇੱਕਦਮ ਨਹੀਂ ਇੰਜੈਕਟ ਹੁੰਦਾ, ਹੌਲੀ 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 ਇਹ ਕਰਦਾ।
ਹੂੰ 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 ਲੈ ਕੇ ਜਿਹੜਾ ਚੱਲਦੀਆਂ ਹੈਗੀਆਂ ਜੀ। ਹੂੰ
ਸੋ ਇਹ ਭਾਵਨਾ ਇਹ ਪਾਕਿਸਤਾਨ 'ਚ ਵੀ ਇਸ ਤਰ੍ਹਾਂ ਵੀ ਲੋਕ ਉਰਦੂ ਬੋਲਣ ਨੂੰ ਵਧੀਆ ਸਮਝਦੇ ਆ, ਪੰਜਾਬੀ ਬੋਲਣ ਨੂੰ ਸਮਝਦੀ ਵੀ ਇਹ ਗਵਾਰਾਂ ਦੀ ਭਾਸ਼ਾ ਹੈ।
ਜੀ। ਹੂੰ ਗਵਾਰਾਂ ਦੀ ਭਾਸ਼ਾ ਜੀ।
ਸਾਡੇ ਵੀ ਐਂ ਲੱਗਦਾ ਵੀ ਜਿਹੜਾ ਹਿੰਦੀ ਬੋਲਦਾ ਉਹ ਬਹੁਤ ਪੜ੍ਹਿਆ ਲਿਖਿਆ ਜਾਂ ਇੰਗਲਿਸ਼ ਬੋਲਣ ਵਾਲਾ ਪੜ੍ਹਿਆ ਲਿਖਿਆ।
ਹੂੰ ਹੂੰ ਪਰ ਇੱਥੇ ਇੱਥੇ ਵੀ ਇੱਕ ਆਪਾਂ ਦੇਖ ਲਈਏ ਨਾ ਕਿ ਕਲੇਮ ਕਰਨ ਨੂੰ ਜਿੱਦਾਂ ਬਾਰ-ਬਾਰ ਇਹ ਆਉਂਦਾ ਹੈਗਾ ਜੀ ਪੰਜਾਬੀ ਇੰਨੇ ਕਰੋੜ ਲੋਕਾਂ ਵੱਲੋਂ ਬੋਲੀ ਜਾਂਦੀ ਹੈ, ਪੰਜਾਬੀ ਇੱਕ ਸਾਂਝਾ ਵਿਰਸਾ ਹੈਗਾ ਹੈ, ਪਰ ਜਦੋਂ ਗੱਲ ਸਿਰ ਦੇਣ ਦੀ ਆਉਂਦੀ ਆ ਤੇ ਉੱਥੇ ਸਿੱਖ ਹੀ ਫਿਰ ਡਟਦੇ ਹੈਗੇ ਆ।
ਹਾਂ ਵੀ ਸਿੱਖ ਡਰਦੇ, ਬਿਲਕੁਲ ਬਿਲਕੁਲ
ਜੀ ਬਿਲਕੁਲ ਜੀ। ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਂਦੇ ਕੌਮੀ ਇਨਸਾਫ ਮੋਰਚੇ ਦੀ। ਕੌਮੀ ਇਨਸਾਫ ਮੋਰਚੇ ਨੇ ਆਪਣਾ ਅਗਲਾ ਪ੍ਰੋਗਰਾਮ ਜਿਹੜਾ ਹੈ ਪੰਦਰਾਂ ਮਈ ਨੂੰ ਜਿਹੜਾ ਦਿੱਤਾ ਹੈਗਾ ਹੈ। ਸਰਦਾਰ ਪ੍ਰਤਾਪ ਸਿੰਘ ਜੀ, ਕਾਫੀ ਲੰਮੇ ਸਮੇਂ ਬਾਅਦ ਦੁਬਾਰਾ ਜਿਹੜਾ ਹੈ ਕੁਝ ਕੁ ਮਹੀਨਿਆਂ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਹੈ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤਾ ਜਾਂਦਾ ਹੈ। ਕੀ ਕਹੋਗੇ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਇਸ ਮੋਰਚੇ ਨੂੰ? ਇਹਨੂੰ ਵੀ ਕਾਫੀ ਲੰਬਾ ਸਮਾਂ ਹੋ ਗਿਆ, ਹੁਣ ਤੇ ਦੋ ਸਾਲ ਵੀ ਟੱਪ ਗਏ ਨੇ।
ਹੋ ਗਿਆ ਹੋ ਗਿਆ। ਹਾਂਜੀ ਹਾਂਜੀ। ਸੋ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਬੰਦੀ ਸਿੰਘਾਂ ਦੀ ਰਿਹਾਈ ਹੋਵੇ। ਸੋ ਆਪਾਂ ਵਾਰ-ਵਾਰ ਕਿਹਾ ਵੀ ਉਹ ਨਹੀਂ ਕਿਸੇ ਵੀ ਸਿੰਘ ਨੂੰ ਰਿਹਾ ਕਰਨਾ ਚਾਹੁੰਦੇ।
ਹੂੰ
ਉਹ ਉਹ ਉਹਨਾਂ ਨੂੰ ਐਂ ਲੱਗਦਾ ਵੀ ਇਹ ਦਹਿਸ਼ਤ ਪਾਉਣਗੇ ਤੇ ਸਾਡੀ ਜਿਹੜੀ ਹਿੰਦੂ ਵੋਟ ਆ ਉਹ ਟੁੱਟ ਜਾਏਗੀ। ਉਹ ਉਹ ਸਿੱਖਾਂ ਬਾਰੇ ਉਹਨਾਂ ਦੀ ਨੀਤੀ ਬਹੁਤ ਕਲੀਅਰ ਆ, ਚਾਹੇ ਇੰਦਰਾ ਗਾਂਧੀ ਸੀ ਚਾਹੇ ਭਾਜਪਾ। ਸੋ ਸਾਡਾ ਆਪਣਾ ਮੰਨਣਾ ਵੀ ਕਿਸੇ ਵੀ ਸਿੰਘ ਦੀ ਰਿਹਾਈ ਨਹੀਂ ਹੋਏਗੀ। ਹਾਂ, ਕੌਮੀ ਇਨਸਾਫ ਮੋਰਚੇ ਨੂੰ ਡੈਮੋਕ੍ਰੈਟਿਕਲੀ ਪੀਸਫੁਲੀ ਆ ਜਿਹੜੇ ਯਤਨ ਕਰਨੇ ਚਾਹੀਦੇ ਆ।
ਜੀ।
ਦੁਬਾਰੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਰਹੇ ਆ ਤੇ ਹੋਰ ਸਿੱਖ ਸੰਸਥਾਵਾਂ ਪਿਛਲੇ ਦਿਨੀਂ ਇਕੱਠੀਆਂ ਹੋਈਆਂ ਨੇ।
ਹੂੰ ਹੂੰ
ਬਾਪੂ ਗੁਰਚਰਨ ਸਿੰਘ ਉਹਨਾਂ ਨੇ ਦੱਸਿਆ ਹੈਗਾ ਵੀ ਪ੍ਰੋਗਰਾਮ ਬਣਾ ਕੇ ਹਰ ਤਹਿਸੀਲ ਪੱਧਰ ਤੇ ਔਰ ਜ਼ਿਲ੍ਹਾ ਪੱਧਰ ਤੇ ਪੰਦਰਾਂ ਮਈ ਨੂੰ ਜਿਹੜਾ ਹੈਗਾ ਧਰਨੇ ਆ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਉਹ ਲਾਏ ਜਾਣਗੇ।
ਜੀ।
ਸੋ ਇਸ ਤਰ੍ਹਾਂ ਸਰਗਰਮੀ ਨਾਲ ਹੀ ਜਿਹੜਾ ਹੈਗਾ ਕਿਤੇ ਨਾ ਕਿਤੇ ਕੁਛ ਕਹਿ ਸਕਦੇ ਹਾਂ ਵੀ ਜਿਹੜੇ ਬੋਲੇ ਕੰਨਾਂ ਤੇ ਜਿਹੜੀ ਹੈਗੀ ਆ ਆਵਾਜ਼ ਪਹੁੰਚਾਈ ਜਾ ਸਕਦੀ ਆ, ਪਰ ਸਾਡਾ ਇਹ ਮੰਨਣਾ ਹੈਗਾ ਵੀ ਉਹ ਰਿਹਾਈ ਨਹੀਂ ਕਰਨਗੇ, ਹੈ ਨਾ।
ਹੂੰ ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਡੋਨਲਡ ਟਰੰਪ ਦੀ ਅਖੀਰ ਤੇ ਗੱਲ ਕਰ ਲੈਂਦੇ ਹੈਗੇ ਆ, ਜਿਨ੍ਹਾਂ ਨੇ ਕਿ ਹਾਰਵਰਡ ਯੂਨੀਵਰਸਿਟੀ ਦੀ ਜਿਹੜੀ ਫੰਡਿੰਗ ਹੈ ਉਹ ਰੋਕੀ ਹੈਗੀ ਹੈ। ਸਰਦਾਰ ਪ੍ਰਤਾਪ ਸਿੰਘ ਜੀ, ਦੋ ਬਿਲੀਅਨ ਦੀ ਫੰਡਿੰਗ ਜਿਹੜੀ ਰੋਕੀ ਹੈ, ਕੀ ਇਹਦੇ ਨਾਲ ਪ੍ਰਭਾਵ ਪਏਗਾ ਤੇ ਕਾਰਨ ਕੀ ਹੈ ਫੰਡਿੰਗ ਰੋਕਣ ਦਾ? ਕੀ ਸਿਰਫ ਸਰਕਾਰ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਨੇ ਜਾਂ ਕੀ ਕਾਰਨ ਦੱਸਿਆ ਕੀ ਉਹਨਾਂ ਨੇ?
ਹਾਂਜੀ, ਹੁਣ ਜਿਹੜਾ ਅਮਰੀਕਾ ਅਮਰੀਕਾ ਨੂੰ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਥੰਮ੍ਹ ਮੰਨਿਆ ਜਾਂਦਾ, ਸੋ ਜੇ ਉਹਦੇ ਵਿੱਚੋਂ ਹੀ ਵਿਚਾਰਾਂ ਦੀ ਆਜ਼ਾਦੀ ਜਾਂ ਡੈਮੋਕ੍ਰੇਸੀ ਖਤਮ ਹੁੰਦੀ ਆ ਤਾਂ ਅਸੀਂ ਸਮਝ ਸਕਦੇ ਹਾਂ ਵੀ ਬਾਕੀ ਦੁਨੀਆ ਵਿੱਚ ਫਿਰ ਅਥਾਰਟੇਰੀਅਨਿਜ਼ਮ ਜਾਂ ਤਾਨਾਸ਼ਾਹੀ ਕਿਸ ਤਰ੍ਹਾਂ ਵੱਧ ਸਕਦੀ ਆ।
ਹੂੰ ਹੂੰ ਜੀ ਜੀ
ਰੂਸ ਤੇ ਚੀਨ ਸਾਡੇ ਸਾਹਮਣੇ ਤਾਨਾਸ਼ਾਹੀ ਦੀਆਂ ਇੱਕ ਵੱਡੀਆਂ ਉਦਾਹਰਨਾਂ ਨੇ, ਹਨਾ, ਜਿਹਦੇ ਵਿੱਚ ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ।
ਹੂੰ
ਅਮਰੀਕਾ ਦੀਆਂ ਯੂਨੀਵਰਸਿਟੀਆਂ ਵਿੱਚ ਵੱਖ-ਵੱਖ ਸਿਆਸੀ ਮੁੱਦਿਆਂ ਤੇ, ਆਰਥਿਕ ਮੁੱਦਿਆਂ ਤੇ ਵੱਡੀ ਪੱਧਰ ਤੇ ਪ੍ਰੋਟੈਸਟ ਹੁੰਦੇ ਆ ਜਾਂ ਸੈਮੀਨਾਰ ਆ ਜਿਹੜੇ ਉਹ ਹੁੰਦੇ ਹੈਗੇ ਆ।
ਹੂੰ ਹੂੰ
ਸੋ ਡੋਨਲਡ ਟਰੰਪ ਨੇ ਹਾਰਵਰਡ ਯੂਨੀਵਰਸਿਟੀ ਦੀ ਫੰਡਿੰਗ ਦੋ ਬਿਲੀਅਨ ਦੀ ਇਸ ਲਈ ਰੋਕੀ ਆ ਵੀ ਤੁਸੀਂ ਜਿਹੜੇ ਆਜ਼ਾਦ ਵਿਚਾਰਾਂ ਦਾ ਪ੍ਰਵਾਹ ਰੋਕੋ, ਵੀ ਜਿਹੜੇ ਵਿਦਿਆਰਥੀ ਆਪਣੇ ਵਿਚਾਰ ਸਾਡੇ ਵਿਰੁੱਧ ਜਾਂ ਸਰਕਾਰ ਦੇ ਵਿਰੁੱਧ, ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ, ਫੋਰਨ ਪਾਲਿਸੀ ਦੇ ਵਿਰੁੱਧ ਪੇਸ਼ ਕਰਦੇ ਆ, ਖਾਸ ਕਰਕੇ ਜਿੱਦਾਂ ਗਾਜ਼ਾ ਵਾਰ ਦੇ ਵਿੱਚ ਫਲਸਤੀਨੀਆਂ ਦੇ ਹੱਕ ਵਿੱਚ ਹੋਇਆ ਜਾਂ ਡੋਨਲਡ ਟਰੰਪ ਦੀਆਂ ਆਰਥਿਕ ਨੀਤੀਆਂ ਦੇ ਖਿਲਾਫ ਹੋ ਰਿਹਾ, ਵੀ ਇਹ ਸਾਰੇ ਪ੍ਰੋਗਰਾਮ ਬੰਦ ਕਰੋ।
ਹੂੰ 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 ਜੀ ਹੂੰ ਹੂੰ
ਸੋ ਹਾਰਵਰਡ ਯੂਨੀਵਰਸਿਟੀ ਦੀ ਮੈਨੇਜਮੈਂਟ ਨੇ ਕਿਹਾ ਵੀ ਇਹ ਇੱਕ ਆਜ਼ਾਦ ਸੰਸਥਾ, ਇੱਥੇ ਆਜ਼ਾਦੀ ਦੇ ਪਰਵਾਨਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਸੋ ਅਸੀਂ ਕਿਸੇ ਦਾ ਗਲਾ ਘੁੱਟ ਕੇ ਉਸ ਨੂੰ ਟੈਕਨੀਕਲੀ ਇੰਜੈਕਸ਼ਨ ਲਾ ਕੇ ਜਿਹੜੀ ਹੈਗੀ ਆ ਉਹ ਉਹ ਸਿੱਖਿਆ ਨਹੀਂ ਦੇ ਸਕਦੇ।
ਹੂੰ ਹੂੰ ਜੀ
ਸੋ ਇਸ ਆਜ਼ਾਦੀ ਦੇ ਬਣਾ ਤੇ ਅਸੀਂ ਫੰਡਿੰਗ ਨਹੀਂ ਚਾਹੁੰਦੇ। ਜੇ ਤੁਸੀਂ ਫੰਡਿੰਗ ਦੇਣੀ ਆ ਉਹ ਤੁਹਾਡੀ ਮਰਜ਼ੀ ਆ, ਪਰ ਅਸੀਂ ਆਪਣੀ ਆਜ਼ਾਦ ਸੋਚ ਨੂੰ, ਆਪਣੀ ਇਸ ਇੰਨੇ ਸਦੀਆਂ ਦੀ ਜਿਹੜੀ ਇੱਕ ਰਵਾਇਤ ਆਜ਼ਾਦੀ ਦੀ, ਉਹਨੂੰ ਨਹੀਂ ਤੋੜ ਸਕਦੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇਸ ਤਰ੍ਹਾਂ ਦਾ ਜਵਾਬ ਦਿੱਤਾ ਹੈਗਾ।
ਜੀ ਬਿਲਕੁਲ ਜੀ, ਕਿਉਂਕਿ ਇੱਦਾਂ ਦੀਆਂ ਯੂਨੀਵਰਸਿਟੀਜ਼ ਨੇ ਕਿਤੇ ਨਾ ਕਿਤੇ ਟ੍ਰੈਂਡ ਜਿਹੜੇ ਨੇ ਸੈੱਟ ਕਰਨੇ ਹੁੰਦੇ ਨੇ। ਦੇਖਦੇ ਹਾਂ ਕਿ ਕਿੰਨਾ ਕੁ ਪ੍ਰੈਸ਼ਰ ਜਿਹੜੀਆਂ ਯੂਨੀਵਰਸਿਟੀਆਂ ਇਸ ਤਰੀਕੇ ਦੀਆਂ ਨੇ ਚੱਲ ਸਕਦੀਆਂ ਨੇ ਜਾਂ ਹੋਰ ਕੋਈ ਅੱਗੇ ਆਉਂਦਾ ਹੈਗਾ ਜਾਂ ਨਹੀਂ। ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।